ਆਪਣੀ ਨਿਜਤਾ ਨੂੰ, ਆਪਣੀ ਸਵਾਰਥ ਨੂੰ, ਆਪਣੀ ਹਉਮੈ ਨੂੰ ਤਿਆਗ ਕੇ, ਤਿਆਗ ਦੀ ਭਾਵਨਾ ਸਾਹਮਣੇ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ। ਦੂਸਰੀ ਬੇਨਤੀ, ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਜਦੋਂ ਵੀ ਕੋਈ ਤਖ਼ਤ ਸਾਹਿਬਾਨ ਤੇ ਘਟਨਾਕ੍ਰਮ ਵਾਪਰਦਾ, ਸਮੁੱਚੀ ਕੌਮ 'ਚ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ।
ਬਿਲਕੁਲ।
ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਸ ਨੂੰ ਕੋਈ ਦਵੈਸ਼ 'ਚ, ਧੜੇਬੰਦੀ 'ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ, ਸਿੰਘ ਸਾਹਿਬ ਨੂੰ ਹਟਾਉਣਾ, ਇਸ ਦਾ ਕੋਈ ਪੱਕਾ ਵਿਧੀ ਵਿਧਾਨ ਬਣਾਇਆ ਜਾਏ। ਜੇ ਆਪਾਂ ਦਸਤਾਰਾਂ ਬੰਨ੍ਹ ਕੇ ਸਿੰਘ ਸਾਹਿਬਾਨ ਨੂੰ ਲਿਆਉਂਦੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ, ਆਪਾਂ ਤੋਰਨ ਲੱਗਿਆਂ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖੀਏ। ਪਲੀਜ਼, ਮੈਂ ਵਾਸਤਾ ਨਹੀਂ ਪਾ ਸਕਦਾ ਸਿੰਘ ਸਾਹਿਬਾਨ ਦੇ ਰੁਤਬਿਆਂ ਦਾ, ਤਖ਼ਤ ਸਾਹਿਬਾਨ ਦੀ ਮਾਣ ਮਰਿਆਦਾ ਨੂੰ ਕਾਇਮ ਰੱਖੋ। ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ, ਆਪਾਂ ਨਾ ਗਲਤੀਆਂ ਕਰੀਏ।